ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ। ਉਹ ਉੱਚਾ ਲੰਮਾ ਮੁੰਡਾ ਨੀ, ਉਹ ਮੁੰਡਾ ਉੱਚਾ ਲੰਮਾ, ਉੱਚਾ ਲੰਮਾ ਮੁੰਡਾ ਨੀ, ਉਹ ਮੁੰਡਾ ਉੱਚਾ ਲੰਮਾ, ਮੇਰਾ ਦਿਲ ਮੰਗੇ ਮੈਂ ਸੰਗਾ। ਸਹੇਲੀਓ ਨੀ ਪਿਆਰ ਪਿਆਰ ਮੈਂ ਹੋ ਗਿਆ, ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ। ਮੈਨੂੰ ਚੜ੍ਹਦੀ ਪਈ ਜਵਾਨੀ, ਦੂਜੀ ਅੱਖ ਮੇਰੀ ਮਸਤਾਨੀ। ਮੈਨੂੰ ਚੜ੍ਹਦੀ ਪਈ ਜਵਾਨੀ, ਦੂਜੀ ਅੱਖ ਮੇਰੀ ਮਸਤਾਨੀ, ਨੀ ਉਹ ਮੇਰੇ ਦਿਲ ਦਾ ਜਾਨੀ। ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ। ਨੀ ਉਹ ਲੁਕ ਲੁਕ ਕਰ ਇਸ਼ਾਰੇ, ਨੀ ਮੈਨੂੰ ਮਿਲ ਜਾ ਸੋਹਣੀਏ ਨਾਰੇ। ਉਹ ਲੁਕ ਲੁਕ ਕਰ ਇਸ਼ਾਰੇ, ਮੈਨੂੰ ਮਿਲ ਜਾ ਸੋਹਣੀਏ ਨਾਰੇ, ਮੈਨੂੰ ਡਰ ਮਾਪਿਆਂ ਦਾ ਮਾਰੇ। ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ। ਨੀ ਇੱਕ ਦਿਲ ਕਰਦਾ ਮੈਂ ਜਾਵਾਂ, ਉਹਨੂੰ ਦਿਲ ਦਾ ਹਾਲ ਸੁਣਾਵਾਂ। ਇੱਕ ਦਿਲ ਕਰਦਾ ਮੈਂ ਜਾਵਾਂ, ਉਹਨੂੰ ਦਿਲ ਦਾ ਹਾਲ ਸੁਣਾਵਾਂ, ਉਹਨੂੰ ਕੋਲੋਂ ਗਲਵਕੜੀ ਪਾਵਾਂ। ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ, ਸਹੇਲੀਓ ਨੀ ਪਿਆਰ ਪਿਆਰ ਮੈਨੂੰ ਹੋ ਗਿਆ। ਬੱਲੇ ਬੱਲੇ ਮੈਂ ਵਿਹੜੇ ਵਿੱਚ ਲਾਈ ਰੱਖਦੀ, ਬੱਲੇ ਬੱਲੇ ਮੈਂ ਵਿਹੜੇ ਵਿੱਚ ਲਾਈ ਰੱਖਦੀ, ਮਾਹੀ ਹੁੰਦਾ ਜੇ ਸਰੋਂ ਦਾ ਬੂਟਾ ਮੈਂ ਵਿਹੜੇ ਵਿੱਚ ਲਾਈ ਰੱਖਦੀ, ਮਾਹੀ ਹੁੰਦਾ ਜੇ ਸਰੋਂ ਦਾ ਬੂਟਾ ਮੈਂ ਵਿਹੜੇ ਵਿੱਚ ਲਾਈ ਰੱਖਦੀ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਰੂਪ ਜਵਾਨੀ ਰਹਿਣਾ, ਸਦਾ ਨਾ ਪੈਣ ਫੁਹਾਰਾਂ।
ਮਾਹੀ ਹੁੰਦਾ ਜੇ ਕੱਜਲ ਦਾ ਡੋਰਾ, ਮੈਂ ਅੱਖਾਂ ਵਿੱਚ ਪਾਈ ਰੱਖਦੀ। ਮਾਹੀ ਹੁੰਦਾ ਜੇ ਕੱਜਲ ਦਾ ਡੋਰਾ, ਮੈਂ ਅੱਖਾਂ ਵਿੱਚ ਪਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਖ਼ਬਰ ਮਿਲੇ ਜੇ ਆਉਣ ਦੀ ਤੇਰੇ, ਭੁੰਜੇ ਪਲੰਘ ਵਿਛਾਵਾਂ। ਖ਼ਬਰ ਮਿਲੇ ਜੇ ਆਉਣ ਤੇਰੇ ਦੀ, ਭੁੰਜੇ ਪਲੰਘ ਵਿਛਾਵਾਂ। ਕਦਮ ਕਦਮ ਤੇ ਕਰਾਂ ਸਲਾਮਾਂ, ਰਾਹ ਵਿੱਚ ਵਿਛਦੀ ਜਾਵਾਂ। ਕਦਮ ਕਦਮ ਤੇ ਕਰਾਂ ਸਲਾਮਾਂ, ਰਾਹ ਵਿੱਚ ਵਿਛਦੀ ਜਾਵਾਂ। ਵੇ ਮੈਂ ਜਾਣਦੀ ਮਾਹੀ ਨੇ ਘਰ ਆਉਣਾ, ਮੈਂ ਸੜਕਾਂ ਤੇ ਸਫਾਈ ਰੱਖਦੀ। ਜੇ ਮੈਂ ਜਾਣਦੀ ਮਾਹੀ ਨੇ ਘਰ ਆਉਣਾ, ਮੈਂ ਸੜਕਾਂ ਤੇ ਸਫਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਤੋਤਿਆ ਮਨ ਮੋਤਿਆ, ਤੂੰ ਪਿਆਰ ਗਲੀ ਨਾ ਜਾ। ਤੋਤਿਆ ਮਨ ਮੋਤਿਆ, ਤੂੰ ਪਿਆਰ ਗਲੀ ਨਾ ਜਾ। ਇਸ ਗਲੀ ਵਿੱਚ ਵੈਰੀ ਬੈਠੇ ਲੈਣ ਜਫਾਈਆਂ ਪਾ। ਇਸ ਗਲੀ ਵਿੱਚ ਵੈਰੀ ਬੈਠੇ ਲੈਣ ਜਫਾਈਆਂ ਪਾ। ਜੇ ਮੈਂ ਜਾਣਦੀ ਸਾਰਾ ਪਿੰਡ ਵੈਰੀ, ਮੈਂ ਪਰਦੇ 'ਚ ਪਾਈ ਰੱਖਦੀ। ਜੇ ਮੈਂ ਜਾਣਦੀ ਸਾਰਾ ਪਿੰਡ ਵੈਰੀ, ਮੈਂ ਪਰਦੇ 'ਚ ਪਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ।